ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਅੱਜ ਦੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਆਪਾਂ ਪਹਿਲਾਂ ਵੀ ਦੋ ਤਿੰਨ ਵੀਡੀਓ ਬਣਾ ਲਈਆਂ, ਤੁਹਾਨੂੰ ਪਤਾ ਹੀ ਆ। ਪਿੰਡ ਕਾਲੇਕੇ ਪਹੁੰਚੇ ਹੋਏ ਆ, ਜ਼ਿਲ੍ਹਾ ਬਰਨਾਲਾ। ਇੱਥੇ ਬੱਕਰੀਆਂ ਦਾ ਮੇਲਾ ਲੱਗਿਆ ਹੋਇਆ, ਕਹਿ ਸਕਦੇ ਹਾਂ ਆਪਾਂ ਪੂਰੇ ਹਿੰਦੁਸਤਾਨ ਦੀਆਂ ਬੱਕਰੀਆਂ ਆਈਆਂ ਹੋਈਆਂ ਨੇ। ਬਾਈ ਦੀਆਂ ਬੱਕਰੀਆਂ ਨੇ, ਬਲਦੇਵ ਸਿੰਘ ਦੀਆਂ, ਤੇ ਉਹਨਾਂ ਨਾਲ ਆਪਾਂ ਜਾਣਕਾਰੀ ਲੈਂਦੇ ਆ ਵੀ ਉਹਨਾਂ ਨੂੰ ਕਦੋਂ ਤੋਂ ਬੱਕਰੀਆਂ ਦਾ ਸ਼ੌਂਕ ਪਿਆ। ਆਹ ਬੱਕਰਾ ਦੇਖੋ, ਉਹਨਾਂ ਦਾ ਹੀ ਆ ਇਹ। ਆਪਾਂ ਵੀਰ ਨਾਲ ਕਰਦੇ ਆ ਗੱਲਬਾਤ, ਉਹ ਤੋਂ ਸਾਰੀ ਜਾਣਕਾਰੀ ਲੈਂਦੇ ਆ ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਤੇ ਨਾਲੇ ਬਾਈ ਦਾ ਨੰਬਰ ਆਪਾਂ ਵੀਡੀਓ ਦੇ ਵਿੱਚ ਪਾਵਾਂਗੇ, ਤੁਹਾਨੂੰ ਪਹਿਲਾਂ ਦੱਸ ਦਈਏ। ਤੇ ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਫੇਸਬੁੱਕ ਤੇ ਤਾਂ Bittu Nizampur ਪੇਜ ਨੂੰ ਫਾਲੋ ਜ਼ਰੂਰ ਕਰਿਓ। ਤੇ ਆਓ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਕਰਦੇ ਹਾਂ ਸਾਡੇ ਆਪਣੇ YouTube channel ਤੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤੇ ਵੀਰ ਜੀ, ਪਹਿਲਾਂ ਦਰਸ਼ਕਾਂ ਨੂੰ ਆਪਣਾ ਨਾਂ ਤੇ ਪਿੰਡ ਦਾ ਨਾਂ ਦੱਸ ਦਿਓ, ਵੇਰਵਾ ਦੇ ਦਿਓ ਇੱਕ ਵਾਰ ਜੀ।
ਮੇਰਾ ਨਾਮ ਬਲਦੇਵ ਸਿੰਘ ਸੰਧੂ ਹੈ ਜੀ, ਪਿੰਡ ਮਾਣੂਕੇ ਸੰਧੂ, ਜ਼ਿਲ੍ਹਾ ਲੁਧਿਆਣਾ।
ਠੀਕ ਆ ਜੀ। ਤੇ ਆਪਾਂ ਨੂੰ ਇਹ ਬੱਕਰੀਆਂ ਦਾ ਸ਼ੌਂਕ ਕਦੋਂ ਤੋਂ ਪਿਆ?
1.5 ਸਾਲ ਤੋਂ ਅਸੀਂ ਇਸ ਖੇਤਰ ਦੇ ਵਿੱਚ ਹਾਂ ਜੀ।
ਅੱਛਾ, 1.5 ਸਾਲ ਤੋਂ ਹੀ ਹੋ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮੈਂ ਇੱਥੋਂ ਦੀ ਲੰਘਿਆ ਜਾ ਰਿਹਾ ਸੀ, ਮੈਂ ਦੇਖਿਆ ਵੀ ਤੁਹਾਡਾ ਜਿਹੜਾ ਬੱਕਰਾ ਇਹ, ਇਹ ਬੜਾ ਉੱਚਾ ਕੱਦ ਕਾਠੀ ਦਾ।
ਹਾਂਜੀ,
ਮੈਨੂੰ ਪਿੱਛੇ ਹੋਣਾ ਪੈਣਾ ਮਾੜਾ ਜਿਹਾ, ਫੇਰ ਦਿਖਾਊਗਾ ਪੂਰਾ। ਤੇ ਇਹ ਕਿੱਥੋਂ ਲਿਆਂਦਾ ਵੀਰੇ ਤੁਸੀਂ?
ਇਹ ਮਲੇਰਕੋਟਲਾ ਸਾਈਡ ਤੋਂ ਲੈ ਕੇ ਆਂਦਾ ਸੀਗਾ ਜੀ।
ਮਲੇਰਕੋਟਲਾ ਸਾਈਡ ਤੋਂ। ਕਿੰਨਾ ਕੁ ਚਿਰ ਦਾ ਇਹ?
ਇਹ 2.5 ਸਾਲ ਉਮਰ ਹੈ ਜੀ ਇਹਦੀ।
2.5 ਸਾਲ ਦੀ ਉਮਰ ਹੈ ਜੀ।
ਹਾਂਜੀ।
ਠੀਕ ਆ, ਦੇਖ ਲਓ ਦਰਸ਼ਕੋ, ਇਹ ਕਿੰਨੇ ਇੰਚ ਆ ਇਹ ਆਪਾਂ ਕਹਿ ਸਕਦੇ ਹਾਂ?
ਇਹ 45 ਪਲੱਸ ਆ ਜੀ।
45 ਪਲੱਸ ਆ।
45 ਪਲੱਸ ਆ।
ਯਾਨੀ ਇੰਨੇ ਆਮ ਬੱਕਰੇ ਛੇਤੀ ਹੁੰਦੇ ਨਹੀਂ ਹੈਗੇ ਜੀ, ਆਪਾਂ ਕਹਿ ਦਈਏ।
ਬਿਲਕੁਲ ਜੀ, ਬਿਲਕੁਲ।
ਠੀਕ ਆ ਵੀਰ ਜੀ। ਇਹ ਤਾਂ ਫਿਰ ਤੁਹਾਡਾ ਆਪਣਾ ਬਰੀਡ ਖਾਤਰ ਰੱਖਿਆ ਹੋਊਗਾ?
ਬਰੀਡ ਖਾਤਰ ਹੀ ਰੱਖਿਆ ਜੀ। ਆਪਣੇ ਕੋਲੇ ਆ ਸਾਰੇ ਜਿੰਨੇ ਹੈਗੇ ਬੱਕਰੇ ਬਰੀਡ ਦੀ ਖਾਤਰ ਹੀ ਰੱਖੇ ਵੇ। ਇੱਕ ਉਹ ਸਾਈਡ ਤੇ ਬੈਠਾ।
ਇੱਕ ਆ ਬੱਕਰਾ, ਆ ਵੀ ਬੱਕਰਾ ਹੀ ਹੈ ਜੀ?
ਹਾਂਜੀ, ਆ ਸਾਰੇ ਅੱਗੇ ਪਨੀਰੀ ਤਿਆਰ ਹੋ ਰਹੀ ਆ।
ਅੱਛਾ ਜੀ।
14-15 ਇਹ ਤਿਆਰ ਹੋ ਰਹੇ ਨੇ।
ਠੀਕ ਆ, ਇਹ ਆ ਜਾਨੀ ਆਪਾਂ ਸਾਰੇ ਅੱਜ ਦਿਖਾਉਣ ਵਾਸਤੇ ਹੀ ਲੈ ਕੇ ਆਏ ਆ।
ਦਿਖਾਉਣ ਵਾਸਤੇ ਲੈ ਕੇ ਆਂਦੇ ਆ ਜੀ।
ਠੀਕ ਆ ਜੀ, ਠੀਕ ਆ। ਐ ਕੋਈ ਵੇਚਣ ਵਾਸਤੇ ਨਹੀਂ?
ਨਹੀਂ, ਵੇਚਣ ਵਾਸਤੇ ਨਹੀਂ ਆਪਾਂ।
ਤੇ ਕੋਈ ਹੋਰ ਸੌਦਾ ਸੂਦਾ ਕਰਿਆ ਬੱਕਰੀ ਦਾ ਜਾਂ ਬੱਕਰੇ ਦਾ ਅੱਜ ਖਰੀਦੀ?
ਇੱਕ ਬੱਕਰੀ ਖਰੀਦੀ ਅੱਜ ਆਪਾਂ ਜੀ।
ਅੱਛਾ, ਆਹ ਵਾਲੀ ਹੈ?
ਹਾਂਜੀ ਹਾਂਜੀ।
ਇਹ ਨਸਲ ਕਿਹੜੀ ਆ ਇਹ?
ਇਹ ਬੀਟਲ ਹੀ ਆ ਜੀ, ਪੱਕੀ ਲੋਹੀ ਆ ਜਾਂਦੀ ਹੈ, ਬਸ ਰੰਗ ਪੱਕਾ ਲੋਹਾ।
ਪੱਕੀ ਲੋਹੀ ਹੈ ਜੀ, ਬੀਟਲ।
ਹਾਂਜੀ।
ਤੇ ਬੱਕਰੇ ਆਪਣੇ ਕੋਲ ਸਾਰੀਆਂ ਜਿਹੜੀਆਂ ਹੋਰ ਨੇ?
ਆ ਇੱਧਰ ਬੱਕਰੀਆਂ ਖੜੀਆਂ ਜੀ ਆਪਣੀਆਂ।
ਹਾਂਜੀ, ਨਹੀਂ, ਆਪਾਂ ਸਾਰੀਆਂ ਕਿਹੜੀ ਨਸਲ ਦੀਆਂ ਨੇ?
ਇਹ ਬੀਟਲ ਹੀ ਆ ਜੀ ਆਪਣੇ ਕੋਲ।
ਬੀਟਲ ਆ।
ਬੀਟਲ ਹੀ ਆ।
ਇਹ ਭਾਜੀ, ਮੈਂ ਹੋਰ ਵੀ ਵੀਡੀਓ ਕਈ ਥਾਵੇਂ ਬਣਾਈ ਆ, ਮਤਲਬ ਇੱਕ ਦੋ ਵੀਡੀਓ ਬਣਾਈਆਂ ਨੇ।
ਹਾਂਜੀ।
ਇਹ ਸਾਰਾ ਜ਼ਿਆਦਾ ਇਹੀ ਨਸਲ ਨੂੰ ਪ੍ਰੋਵਾਈਡ ਕਰ ਰਹੇ ਨੇ। ਇਹ ਕੀ ਖਾਸ ਗੱਲਬਾਤ ਹੈ ਇਹਦੇ ਵਿੱਚ?
ਬੀਟਲ ਨਸਲ ਜ਼ਿਆਦਾ ਦੁੱਧ ਦੇਣ ਵਾਲੀ ਨਸਲ ਆ ਜੀ, ਪੰਜਾਬ ਦੀ ਨਸਲ ਆ ਖਾਸ ਕਰਕੇ। ਪਹਿਲਾਂ ਇਹਨੂੰ ਆਪਾਂ ਅੰਮ੍ਰਿਤਸਰੀ ਕਹਿੰਦੇ ਸੀਗੇ।
ਠੀਕ ਆ ਜੀ।
ਤੇ ਪੰਜਾਬ ਦੀ ਨਸਲ ਆ ਜਿਹੜੀ ਅੱਜ ਦੁਨੀਆ 'ਚ ਫੇਮਸ ਹੋ ਰਹੀ ਆ ਇਹ।
ਹਾਂਜੀ।
ਇੰਡੀਆ 'ਚ ਤਾਂ ਹੋਣੀ ਹੋਣੀ ਆ, ਦੁਨੀਆ 'ਚ ਫੇਮਸ ਹੋ ਰਹੀ ਆ।
ਠੀਕ ਆ ਜੀ। ਇਹ ਵੱਧ ਤੋਂ ਵੱਧ ਕਿੰਨੇ ਕੁ ਲੀਟਰ ਤੱਕ ਦੁੱਧ ਦੇ ਦਿੰਦੀ ਆ?
6 ਲੀਟਰ ਤੱਕ ਤਾਂ ਅਸੀਂ ਸੁਣਿਆ ਜੀ।
6 ਲੀਟਰ ਤੱਕ?
6 ਲੀਟਰ ਤੱਕ, ਹਾਂਜੀ।
ਤੇ ਵੀਰ ਜੀ, ਇੱਕ ਮੇਰਾ ਕੁਐਸਚਨ ਹੋਰ ਸੀ।
ਹਾਂਜੀ।
ਜਿੰਨੀ ਕੁ ਆਪਾਂ ਨੌਲੇਜ ਰੱਖਦੇ ਆ।
ਹਾਂਜੀ।
ਤੇ ਕਹਿੰਦਾ ਜਿਹੜੇ ਆਪਣੇ ਛੋਟੇ ਕਿਸਾਨ ਨੇ, ਖਾਸ ਤੌਰ ਤੇ 2-3 ਕਿੱਲੇ ਵਾਲੇ, ਉਹ ਇਹ ਧੰਦੇ ਅਪਣਾਉਣਾ ਚਾਹੁੰਦੇ ਆ।
ਹਾਂਜੀ। ਹਾਂਜੀ। ਹਾਂਜੀ।
ਪਰ ਉਹਨਾਂ ਨੂੰ ਡਰ ਆ, ਕਈਆਂ ਤਾਂ ਕਿਸਾਨਾਂ ਨਾਲ ਧੋਖਾ ਹੋ ਗਿਆ।
ਬਿਲਕੁਲ ਜੀ, ਸਭ ਤੋਂ ਵੱਡੀ ਮਾਰ ਤਾਂ ਇਹੀ ਪੈ ਜਾਂਦੀ ਹੈ ਜਦੋਂ ਨਵਾਂ ਬੰਦਾ ਕੋਈ ਸਟਾਰਟ ਕਰਨਾ ਚਾਹੁੰਦਾ ਤੇ ਮੰਡੀ 'ਚ ਜਦੋਂ ਜਾਂਦਾ ਤੇ ਉੱਥੇ ਉਹਦੇ ਨਾਲ ਧੋਖਾਧੜੀ ਹੋ ਜਾਂਦੀ ਆ, ਫਿਰ ਉਹ ਹੌਸਲਾ ਛੱਡ ਜਾਂਦਾ।
ਹਾਂ, ਉਹਨੂੰ ਬੁੱਢੀਆਂ ਬੱਕਰੀਆਂ ਦੇ ਦਿੰਦੇ ਨੇ।
ਬੁੱਢੀਆਂ ਬੱਕਰੀਆਂ ਦੇ ਦਿੰਦੇ ਨੇ ਜਾਂ ਕੁਆਲਿਟੀ ਨਹੀਂ ਹੁੰਦੀ, ਪਿਓਰਟੀ ਨਹੀਂ ਹੁੰਦੀ।
ਹਾਂ, ਸਹੀ ਗੱਲ ਆ।
ਸੋ ਇਹ ਥੋੜਾ ਜਿਹਾ ਅਲਰਟ ਤਾਂ ਬੰਦੇ ਨੂੰ ਆਪ ਹੀ ਹੋਣਾ ਚਾਹੀਦਾ, ਉਹਨੂੰ ਪਤਾ ਲੱਗਣਾ ਹੋਣਾ ਚਾਹੀਦਾ ਵੀ ਬਰੀਡ ਕੀ ਆ ਅਸਲ ਦੇ ਵਿੱਚ।
ਹਾਂਜੀ,
ਠੀਕ ਹੈ ਜੀ, ਫਿਰ ਇੱਕ ਦੋ ਤੋਂ ਹੀ ਸਟਾਰਟ ਕੀਤਾ ਜਾਵੇ, ਨਵਾਂ ਬੰਦਾ ਜ਼ਿਆਦਾ ਤੋਂ ਸਟਾਰਟ ਨਾ ਕਰੇ।
ਠੀਕ ਹੈ। ਜਾਨੀ ਜੇ ਨਵੇਂ ਬੰਦੇ ਨੇ ਧੰਦਾ ਸਟਾਰਟ ਕਰਨਾ, ਕਿੰਨੀਆਂ ਕੁ ਬੱਕਰੀਆਂ ਤੋਂ ਕਰੇ?
ਬਸ ਦੋ ਚ ਉਹਦੇ ਆਪਦੇ ਹਿਸਾਬ ਨਾਲ ਉਹਦੇ ਕੋਲ ਕਿੰਨੇ ਪੈਸੇ ਲਾਉਣ ਦੀ ਕੰਪੈਸਿਟੀ ਹੈ, ਪਰ ਫਿਰ ਵੀ ਜੇ ਤੁਸੀਂ 10 ਰੱਖਣੀਆਂ ਚਾਹੁੰਦੇ ਤਾਂ 5 ਰੱਖੋ ਤਾਂ ਕਿ ਤੁਹਾਨੂੰ ਉਦੋਂ ਨੂੰ ਐਕਸਪੀਰੀਅੰਸ ਹੋ ਜਾਊਗਾ ਖੁਦ ਨੂੰ।
ਠੀਕ ਆ। ਹਾਂ ਹਾਂ, ਬਾਕੀ ਬਿਮਾਰੀ ਠਮਾਰੀ ਆਉਂਦੀ ਆ, ਉਹਦੇ ਵੀ ਜਾਣੂਕਾਰ ਹੋਣਾ ਚਾਹੀਦਾ ਬੰਦਾ ਕਿ ਨਹੀਂ?
ਉਹ ਸਾਰਾ ਬਿਲਕੁਲ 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 ਬਿਲਕੁਲ
ਆਪਾਂ ਨਿਰਭਰ ਡਾਕਟਰਾਂ ਤੇ ਵੀ ਨਿਰਭਰ ਨਹੀਂ ਰਹਿ ਸਕਦੇ, ਨਹੀਂ ਤਾਂ ਫਿਰ ਪੈਸੇ ਉਹਨਾਂ ਨੂੰ ਹੀ ਜਾਈ ਜਾਣਗੇ।
ਬਿਲਕੁਲ ਜੀ ਬਿਲਕੁਲ। ਟਾਈਮ ਸਿਰ ਵੈਕਸੀਨੇਸ਼ਨ ਕਰਾਵੇ ਤੇ ਫਿਰ ਜੇ ਥੋੜੇ ਤੋਂ ਸਟਾਰਟ ਕਰੂਗਾ ਤਾਂ ਉਹਨੂੰ ਪਤਾ ਵੀ ਲੱਗ ਜਾਂਦਾ ਕੀ ਬਿਮਾਰੀ ਆਉਂਦੀ ਹੈ ਤੇ ਉਹਦਾ ਕੀ ਇਲਾਜ ਆ।
ਹਾਂਜੀ ਹਾਂਜੀ ਹਾਂਜੀ। ਆਪਣੇ ਜਿਹੜੇ ਖਾਸ ਪੰਜਾਬ ਦੇ ਵਿੱਚ ਪ੍ਰੋਬਲਮ ਇਹੀ ਆ, ਆਪਣੇ ਲੋਕ ਦੇਖਦੇ ਹੈ ਨਹੀਂ, ਪੈਸੇ ਲਾ ਦਿੰਦੇ ਆ।
ਬਿਲਕੁਲ ਬਿਲਕੁਲ
ਕੋਈ ਵੀ ਧੰਦਾ ਸਟਾਰਟ ਕਰਦੇ ਆ, ਚਾਹੇ ਬੱਤਖ ਦਾ ਹੋਵੇ ਜਾਂ ਮੁਰਗੀ ਪਾਲਣ ਦਾ ਹੋਵੇ, ਫਿਰ ਉਹ ਫੇਲੀਅਰ ਹੋ ਜਾਂਦਾ ਉਹਦੇ ਵਿੱਚ।
ਬਿਲਕੁਲ ਬਿਲਕੁਲ ਬਿਲਕੁਲ।
ਤੁਹਾਡੀ ਗੱਲ ਸਹੀ ਆ ਵੀ ਥੋੜੇ ਤੋਂ ਸਟਾਰਟ ਕਰੋ।
ਥੋੜੇ ਤੋਂ ਸਟਾਰਟ ਕਰੋ, ਫਿਰ ਉਸ ਬੰਦੇ ਨੂੰ ਖੁਦ ਨੂੰ ਹੀ ਜਾਣਕਾਰੀ ਹੋ ਜਾਂਦੀ ਆ ਵੀ ਇਹਦੀ ਕੁਆਲਿਟੀ ਕੀ ਹੈ, ਇਹਨੂੰ ਬਿਮਾਰੀ ਕੀ ਆਉਂਦੀ ਹੈ, ਕਿਸ ਤਰ੍ਹਾਂ ਆਪਾਂ ਬਚਾਅ ਕਰ ਸਕਦੇ ਹਾਂ।
ਹਾਂ ਹਾਂ, ਸਹੀ ਗੱਲ ਆ।
ਹਾਂਜੀ,
ਯਾਨੀ ਬੀਟਲ ਨਸਲ ਆ ਜਿਹੜੀ ਇਹ, ਯਾਨੀ ਸਭ ਤੋਂ ਵਧੀਆ ਨਸਲ ਮੰਨੀ ਜਾਂਦੀ ਆ।
ਵਧੀਆ ਨਸਲ ਮੰਨੀ ਜਾਂਦੀ ਹੈ। ਬਿਲਕੁਲ ਜੀ,
ਯਾਨੀ ਇਹਦੇ ਵਿੱਚ ਜੇ ਆਪਾਂ ਕਹੀਏ ਲਾਭ ਤਾਂ ਹੈ,
ਹੈਗਾ ਹੀ ਹੈਗਾ ਜੀ, ਬਿਲਕੁਲ ਹੈਗਾ।
ਜੇ ਆਪਾਂ ਸੇਵਾ ਕਰਾਂਗੇ ਲਾਭ ਤਾਂ ਹੈ।
ਬਿਲਕੁਲ ਬਿਲਕੁਲ। ਜੇ ਤੁਸੀਂ ਬਰੀਡ ਤੇ ਕੰਮ ਕਰਦੇ ਹੋ ਫਿਰ ਫਾਇਦਾ ਹੈ ਹੀ ਹੈ ਜੀ।
ਹਾਂ, ਇਹਦੇ ਵਿੱਚ ਵੀਰੇ ਆਪਾਂ ਨੂੰ ਕੀ ਆ, ਦੁੱਧ ਪਾਉਣ 'ਚ ਫਾਇਦਾ ਕਿ ਬੱਚੇ ਵੇਚਣ 'ਚ ਫਾਇਦਾ?
ਬੱਚੇ ਵੇਚਣ 'ਚ ਫਾਇਦਾ ਜੀ, ਦੋਨਾਂ ਤਰ੍ਹਾਂ ਨਾਲ ਕੀਤਾ ਜਾ ਸਕਦਾ।
ਬੱਚੇ, ਹਾਂ, ਦੋਨੋਂ ਦਲ ਦੁੱਧ ਪਾਈ ਜਾ ਸਕਦਾ।
ਕਈ ਵੀਰ ਦੁੱਧ ਪਾ ਕੇ ਬੱਚੇ ਸੇਲ ਕਰ ਲੈਂਦੇ ਆ, ਤੇ ਜੇ ਤੁਹਾਡੇ ਕੋਲ ਬਰੀਡ ਹੈਗੀ ਆ ਫਿਰ ਤੁਸੀਂ ਬੱਚੇ ਵੱਡੇ ਕਰਕੇ ਵੀ ਪ੍ਰੋਫਿਟ ਲੈ ਸਕਦੇ ਹੋ।
ਠੀਕ ਆ, ਠੀਕ ਆ, ਠੀਕ ਆ। ਹਾਂਜੀ ਹਾਂ, ਵਧੀਆ ਬਰੀਡ ਤਿਆਰ ਕਰ ਸਕਦੇ ਹੋ ਤੁਸੀਂ ਕਿ ਨਹੀਂ?
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਵਧੀਆ ਤੁਹਾਡੀ ਵਿਕਰੀ ਹੋ ਸਕਦੀ ਆ।
ਹਾਂਜੀ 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 ਹਾਂਜੀ।
ਯਾਨੀ ਆਹ ਬੱਕਰੇ ਦੇ ਆਪਣੇ ਦੇ ਕਿੰਨੇ ਤੱਕ ਦਾ ਲਿਆ ਤੀ ਆਪਾਂ ਨੇ?
ਇਹ ਆਪਾਂ 1,20,000 ਦਾ ਲਿਆ ਸੀਗਾ ਜੀ।
ਠੀਕ ਆ, ਇਸ ਟਾਈਮ ਤਾਂ ਇਹਦਾ ਮੈਂ ਕਹਿੰਦਾ ਮੁੱਲੇ ਨਹੀਂ ਹੋਣਾ ਕੋਈ।
ਬਿਲਕੁਲ ਜੀ, ਬਹੁਤ ਜ਼ਿਆਦਾ ਕੀਮਤ ਲੱਗ ਚੁੱਕੀ ਹੈ ਇੱਥੇ।
ਹਟ ਜਾਓ, ਮੈਨੂੰ ਇੱਕ ਵਾਰ ਦਿਖਾ ਦੇਣ ਦਿਓ ਇੱਧਰ ਸਾਈਡ ਤੋਂ ਹੋ ਕੇ। ਆਹ ਦੇਖ ਲਓ ਦਰਸ਼ਕੋ ਤੁਸੀਂ, 45 ਪਲੱਸ ਆ ਇਹ। ਐਡਾ ਬੱਕਰਾ ਮੈਂ ਦੇਖਿਆ ਨਹੀਂ ਮੰਡੀ ਦੇ ਵਿੱਚ ਪੂਰੀ ਦੇ ਵਿੱਚ ਕੋਈ। ਤੇ ਹੋਰ ਵੀਰ ਜੀ ਕੋਈ ਕਿਸਾਨਾਂ ਵੀਰਾਂ ਨੂੰ ਆਪਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਤੇ ਨਾਲੇ ਆਪਣਾ ਹੋਰ ਕੋਈ ਕਿੱਤਾ ਹੈ ਨਾਲ ਆਪਾਂ ਕੀ ਕਰਦੇ ਆ?
ਆਪਣਾ ਮੈਰਿਜ ਪੈਲਸ ਆ ਜੀ, ਪਰ ਸਹਾਇਕ ਧੰਦਾ ਹਰ ਇੱਕ ਨੂੰ, ਕਿਸੇ ਨੂੰ ਚਾਹੇ ਮੱਛੀ ਪਾਲਣਾ ਚਾਹੇ ਮੁਰਗੀ ਪਾਲਣਾ, ਕੋਈ ਨਾ ਕੋਈ ਤਾਂ ਤੋਰਨਾ ਚਾਹੀਦਾ ਨਾਲ।
ਅੱਛਾ ਜੀ, ਹਾਂਜੀ ਹਾਂ, ਜਿਹੜੇ ਛੋਟੇ ਕਿਸਾਨ ਨੇ ਯਾਨੀ ਥੋੜਾ ਜਿਹਾ ਅੱਗੇ ਵਧਣਾ ਚਾਹੀਦਾ ਖੇਤੀ ਛੱਡ ਕੇ।
ਬਿਲਕੁਲ, ਕਿਉਂ ਛੋਟੇ ਕਿਸਾਨ ਨੇ ਜ਼ਰੂਰ। ਹਾਂਜੀ, ਖੇਤੀ ਦੇ ਨਾਲ ਸਹਾਇਕ ਧੰਦਾ ਕੋਈ ਵੀ ਹੋਇਆ, ਮੱਛੀ ਪਾਲਣ ਹੋਇਆ ਉਹ ਵੀ ਬੜਾ ਵਧੀਆ ਸਕੋਪ ਆ ਉਹਦਾ, ਮੁਰਗੀ ਪਾਲਣ ਹੋਇਆ, ਸੂਰ ਪਾਲਣ ਹੋਇਆ, ਕੋਈ ਨਾ ਕੋਈ ਤਾਂ ਨਾਲ ਤੋਰਨਾ।
ਹਾਂਜੀ ਹਾਂਜੀ ਹਾਂਜੀ। ਮੈਂ ਇੱਕ ਮੁਰਗੀ ਪਾਲਣ ਵਾਲੇ ਦੀ ਵੀਡੀਓ ਬਣਾਈ ਸੀ ਮੁੰਡੇ ਦੀ, ਯਾਨੀ ਉਹ ਕਹਿੰਦਾ ਵੀ ਬੜਾ ਵਧੀਆ ਧੰਦਾ ਜੇ, ਉਹ ਕਹਿੰਦਾ ਛੋਟੇ ਤੋਂ ਸਟਾਰਟ ਕਰੋ, ਥੋੜੇ ਤੋਂ।
ਹਾਂਜੀ ਹਾਂ, ਕਰੋ, ਜਿਹੜਾ ਵੀ ਧੰਦਾ ਕਰਨਾ ਥੋੜੇ ਤੋਂ ਸਟਾਰਟ ਕਰੋ, ਫਿਰ ਤੁਹਾਨੂੰ ਐਕਸਪੀਰੀਅੰਸ ਆ ਜਾਂਦਾ ਉਹ ਗੱਲ ਦਾ।
ਹਾਂਜੀ ਹਾਂਜੀ, ਯਾਨੀ ਤੁਹਾਡਾ ਕਿਸਾਨਾਂ ਨੂੰ ਇਹੀ ਮੈਸੇਜ ਆ ਵੀ ਥੋੜੇ ਤੋਂ ਸਟਾਰਟ ਕਰੋ।
ਹਾਂਜੀ ਬਿਲਕੁਲ।
ਤੇ ਆਪਣਾ ਨਾਲ ਮੈਰਿਜ ਪੈਲਸ ਦਾ ਖੇਤੀਬਾੜੀ ਵੀ ਕਰਦੇ ਆ?
ਹਾਂਜੀ, ਖੇਤੀਬਾੜੀ ਵੀ ਕਰਦੇ।
ਠੀਕ ਆ, ਠੀਕ ਆ।
ਹਾਂਜੀ,
ਹੋਰ ਕਹਿੰਦੇ ਘੋੜੀਆਂ ਵਗੈਰਾ ਵੀ ਰੱਖੀਆਂ ਹੋਈਆਂ ਨੇ?
ਨਹੀਂ ਘੋੜੀਆਂ ਨਹੀਂ ਰੱਖੀਆਂ, ਰੱਖਾਂਗੇ ਜੀ, ਰੱਖੀਆਂ ਨਹੀਂ।
ਹਾਂ, ਅੱਛਾ ਅੱਛਾ, ਘੋੜੀਆਂ।
ਹਾਂਜੀ, ਮਾਣੂਕੇ ਸੰਧੂ,
ਤੁਹਾਡਾ ਪਿੰਡ ਮਾਣੂਕੇ ਆ? ਮਾਣੂਕੇ ਸੰਧੂ, ਇਹ ਕਿੱਥੇ ਕੁ ਪੈਂਦਾ ਹੈ?
ਤਹਿਸੀਲ ਜਗਰਾਵਾਂ, ਜ਼ਿਲ੍ਹਾ ਲੁਧਿਆਣਾ।
ਜਗਰਾਵਾਂ। ਇੱਕੇ ਆ ਮਾਣੂਕੇ ਉੱਥੇ?
ਇੱਕ ਇੱਥੇ, ਇੱਕ ਮੋਗੇ ਚ ਆ।
ਅੱਛਾ, ਇੱਕ ਜਗਰਾਵਾਂ ਚ, ਇੱਕ ਮੋਗੇ ਚ ਆ, ਠੀਕ ਆ।
ਹਾਂਜੀ, ਇੱਕ ਲੁਧਿਆਣੇ ਚ, ਇੱਕ ਮੋਗੇ ਡਿਸਟ੍ਰਿਕਟ ਦਾ।
ਇੱਕ ਲੁਧਿਆਣੇ ਚ ਆ।
ਹਾਂਜੀ, ਲੁਧਿਆਣੇ ਵਾਲਾ।
ਤੁਹਾਡਾ ਲੁਧਿਆਣੇ ਵਾਲਾ? ਠੀਕ ਆ, ਮੇਰਾ ਵੀ ਲੁਧਿਆਣੇ ਹੀ ਪੈਂਦਾ ਜ਼ਿਲ੍ਹਾ।
ਠੀਕ ਹੈ ਜੀ।
ਮੈਂ ਜਾਣਕਾਰ ਆ ਤੁਹਾਡੇ ਪਿੰਡ ਦਾ, ਮੇਰਾ ਇੱਕ ਫਰੈਂਡ ਆ, ਮੈਂ ਤਾਂ ਹੀ ਪੁੱਛ ਰਿਹਾ ਹਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ।
ਹਾਂ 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 ਹਾਂ।
ਮਾਣੂਕੇ।
ਤਾਂ ਲਾਸਟ ਤੇ ਕਿਸਾਨ ਵੀਰਾਂ ਨੂੰ ਕੋਈ ਮੈਸੇਜ, ਕੋਈ ਸੁਨੇਹਾ ਦੇਣਾ ਚਾਹੁੰਦੇ ਹੋਣ ਕਿ ਉਹ ਵੀ ਅੱਗੇ ਵੱਧ ਸਕਣ, ਜਿਹੜੇ ਛੋਟੇ ਕਿਸਾਨ ਨੇ?
ਕਿਸਾਨ ਵੀਰਾਂ ਨੂੰ ਇਹੀ ਕਹਿਣਾ ਜੀ, ਖੇਤੀ ਦੇ ਨਾਲ ਕੋਈ ਨਾ ਕੋਈ ਸਹਾਇਕ ਧੰਦਾ ਜ਼ਰੂਰ ਅਪਣਾਓ, ਚਾਹੇ ਉਹ ਮੱਛੀ ਪਾਲਣ ਹੋ, ਸੂਰ ਪਾਲਣ ਹੋਵੇ, ਮੁਰਗੀ ਪਾਲਣ ਹੋਵੇ।
ਹਾਂਜੀ
ਥੋੜੇ ਤੋਂ ਕੰਮ ਸਟਾਰਟ ਕਰੋ, ਪਰ ਕੁਆਲਿਟੀ ਤੇ ਕੰਮ ਕਰੋ।
ਹਾਂਜੀ
ਠੀਕ ਹੈ ਜੀ, ਫਿਰ ਕਾਮਯਾਬੀ ਮਿਲਦੀ ਮਿਲਦੀ ਹੈ ਜਦੋਂ ਅਸੀਂ ਕੁਆਲਿਟੀ ਤੇ ਕੰਮ ਕਰਦੇ ਹਾਂ।
ਹਾਂਜੀ ਹਾਂਜੀ। ਦਰਸ਼ਕੋ ਦੇਖ ਲਓ ਤੁਸੀਂ, ਵੀਰ ਜੀ ਨੇ ਪਹਿਲਾਂ ਤੁਸੀਂ ਕਿੰਨੇ ਬੱਕਰੀਆਂ ਨੂੰ ਸਟਾਰਟ ਕਰਿਆ ਸੀ?
ਆਪਾਂ ਪਹਿਲਾਂ ਇੱਕ ਦੋ ਹੀ ਲਈਆਂ ਸੀ ਜੀ, ਹੌਲੀ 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 ਵਧਾਉਂਦੇ ਗਏ ਆ।
ਅੱਛਾ, ਇਸ ਟਾਈਮ ਕਿੰਨੀ ਆ?
ਇਸ ਟਾਈਮ ਆਪਣੇ ਕੋਲ 150 ਆ ਜੀ।
150 ਬੱਕਰੀ ਆ। ਦਰਸ਼ਕੋ ਆਹ ਦੇਖ ਲਓ, ਸਾਰਿਆਂ ਨਾਲੋਂ ਵਧੀਆ ਬੱਕਰਾ ਬਾਈ ਜੀ ਕੋਲੇ ਆ। ਤੇ ਆਹ ਦੇਖੋ ਕਿੰਨਾ ਮੇਲਾ ਲੱਗਿਆ, ਮੇਲੇ ਦੇ ਵਿੱਚ ਮੇਲਾ ਲੱਗਿਆ ਹੋਇਆ ਹੈ। ਜੇ ਕਹਿੰਦੇ ਮੇਲੇ ਦੇ ਵਿੱਚ ਮੇਲਾ। ਆਹ ਦੇਖੋ ਕਿਸਾਨ ਸਾਰੇ ਦੇਖਣ ਲੱਗੇ ਹੋਏ ਨੇ ਤੇ ਬਾਈ ਉਹਨਾਂ ਦੀ ਬੱਕਰੀ ਬਰੀਡ ਤਿਆਰ ਕਰੀ ਹੋਈ ਹੈ ਜਿਹੜੀ। ਆਹ ਦੇਖੋ, ਆਹ ਸਾਰੇ ਛੋਟੇ ਬੱਚੇ ਖੜੇ ਆ। ਇਹ ਸਿਰਫ ਨੁਮਾਇਸ਼ ਕਰਨ ਖਾਤਰ ਆਇਆ ਤਾਂ ਕਿ ਵੀਰ ਜੀ ਦੀ ਸੋਚ ਬਹੁਤ ਵਧੀਆ ਵੀ ਜਿਹੜੇ ਹੋਰ ਕਿਸਾਨ ਨੇ ਉਹ ਵੀ ਅੱਗੇ ਵੱਧ ਸਕਣ, ਘੱਟ ਜ਼ਮੀਨਾਂ ਵਾਲੇ ਜਿਨ੍ਹਾਂ ਕੋਲ 2-3 ਕਿੱਲੇ ਨੇ। ਪਹਿਲਾਂ ਚੀਜ਼ ਨੂੰ ਪਰਖੋ, ਜਾਂਚੋ, ਫੇਰ ਲਓ, ਪਹਿਲਾਂ ਹੀ ਨਾ ਪੈਸੇ ਲਾ ਦਿਆ ਕਰੋ ਸਿੱਧੇ ਹੀ। ਵੀਰ ਕਹਿੰਦਾ ਇੱਕ ਦੋ ਬੱਕਰੀਆਂ ਲਓ। ਆ ਵੀ ਵੀਰ ਉਹਨਾਂ ਦੇ ਨਾਲ ਨੇ। ਹੋਰ ਠੀਕ ਠਾਕ ਵੀਰੇ? ਤੇ ਜਾਂਚੋ, ਪਰਖੋ ਤੇ ਫੇਰ ਲਓ। ਦੇਖੋ ਕਿੰਨਾ ਬੱਚਿਆਂ ਦਾ ਰੰਗ ਕਿੰਨਾ ਸੋਹਣਾ, ਅੰਮ੍ਰਿਤਸਰੀ ਨਸਲ ਹੈ, ਸਾਰਿਆਂ ਨਾਲੋਂ ਵੱਧ ਇਹੀ ਜ਼ਿਆਦਾ ਨਸਲ ਵਧੀਆ। ਤੇ ਦੇਖੋ ਤੁਸੀਂ ਕਿੰਨਾ ਉਹ ਆ ਨਸਲ ਆ, ਦੇਖ ਲਓ ਤੁਸੀਂ, ਆ ਸਾਰੀਆਂ ਵੀਰ ਦੀਆਂ ਬੱਕਰੀਆਂ ਨੇ। ਤੇ ਲਾਸਟ ਦੇ ਕਿਸਾਨਾਂ ਨੂੰ ਜਾਣਕਾਰੀ ਦੇਣ ਲਈ ਵੀਰੇ ਬਹੁਤ ਬਹੁਤ ਧੰਨਵਾਦ ਤੇਰਾ ਤਹਿ ਦਿਲੋਂ, Thank you very much.
ਤੁਹਾਡਾ ਵੀ ਧੰਨਵਾਦ ਜੀ।
ਹਾਂਜੀ ਕਿਸਾਨ ਵੀਰੋ, ਜੇ ਤੁਹਾਨੂੰ ਜਾਣਕਾਰੀ ਵੀਰ ਦੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਕਿਸਾਨ ਨੂੰ ਅੱਗੇ ਜਾਣਕਾਰੀ ਮਿਲ ਸਕੇ, ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਨਾ, ਜੇ ਫੇਸਬੁੱਕ ਤੇ ਹੁੰਦਾ Bittu Nizampur ਪੇਜ ਨੂੰ ਫਾਲੋ ਜ਼ਰੂਰ ਕਰਨਾ। ਮਿਲਾਂਗੇ ਕਿਸੇ ਹੋਰ ਸੋਹਣੀ ਵੀਡੀਓ ਵਿੱਚ, ਧੰਨਵਾਦ।